ਸੀਂ ਨਹੀਂ بچਾਂਗੇ ਜਹਾਜ਼ ਤੇ ਪਾਣੀ 'ਤੇ ਹੈ ਢੱਕੇ ਰੱਖੋ ਹੌਸਲਾ ਨਾ ਛੱਡੋ ਮੱਖਣ ਸਾਹਿਬ ਜੀ ਸਾਰਾ ਸਮਾਨ ਖਿਲ ਰਿਹਾ ਹੈ ਜਹਾਜ਼ ਦੇ ਹੇਠਾਂ ਪਾਣੀ ਪੜ ਚੁਕਿਆ ਹੈ ਹੁਣ ਅਸੀਂ ਨਹੀਂ بچਾਂਗੇ ਕਬਰਾਓ ਨਾ ਕਬਰਾਂ ਹਟ ਰੋਸੇ ਵੀ ਦੁਸ਼ਮਣ ਹੈ ਗੁਰੂ ਨਾਨਕ ਜੀ ਪਰ ਰੱਖੋ ਰੋਸਾ ਕਿ ਹੌਸਲੇ ਸ਼ੇਖਾਂ ਨੂੰ ਬੰਦ ਨਹੀਂ ਕਰ ਸਕਦਾ ਅਸੀਂ ਇੱਥੇ ਮਰ ਵਾਲੇ ਹਾਂ ਏ ਗੁਰੂ ਨਾਨਕ ਤੁਸੀਂ ਨਿਮਾਨਿਆਂ ਦੇ ਮਾਨ ਹੋ ਤੁਸੀਂ ਹੀ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਵਾਲੇ ਹੋ ਮੇਰ ਕਰਿਓ ਤੇ ਫਿਰ ਮੱਖਣਚਾਲ ਲਵਾਨਾ ਜੀ ਨੇ ਉੱਥੇ ਹੀ ਬੈਠ ਕੇ ਜਪਜੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ ਪਾਠ ਕਰਨ ਤੋਂ ਬਾਅਦ ਉਹਨਾਂ ਨੇ ਅਰਦਾਸ ਕਰਨੀ ਸ਼ੁਰੂ ਕੀਤੀ ਏ ਗੁਰੂ ਹਰਿਕ੍ਰਿਸ਼ਨ ਸਾਹਿਬ ਮੇਰੀ ਅਰਦਾਸ ਸੁਣੋ ਜੇ ਤੁਸੀਂ ਇਸ ਜਹਾਜ਼ ਨੂੰ ਬਚਾ ਲਿਆ ਜੇ ਤੁਸੀਂ ਮੇਰੇ ਆਦਮੀਆਂ ਤੇ ਮੇਰੀ ਰੋਜ਼ੀ ਰੋਟੀ ਨੂੰ ਇਸ ਮੌਤ ਤੋਂ ਬਚਾ ਲਿਆ ਤਾਂ ਮੈਂ ਤੁਹਾਡੇ ਚਰਨਾਂ ਵਿੱਚ 500 ਸੋਨੇ ਦੀਆਂ ਮੋਹਰਾਂ ਭੇਟ ਕਰਾਂਗਾ 500 ਸੋਨੇ ਦੀਆਂ ਮੋਹਰਾਂ ਇਹ ਮੇਰਾ ਵਚਨ ਹੈ ਸਾਨੂੰ ਬਚਾਓ ਅਚਾਨਕ ਬਿਜਲੀ ਦੀ ਇੱਕ ਤੇਜ਼ ਜਮਕ ਪਾਣੀ ਨਾਲ ਟਕਰਾਂਦੀ ਹੈ ਹਵਾ ਦਾ ਸ਼ੋਰ ਘਟ ਜਾਂਦਾ ਹੈ ਜਹਾਜ਼ ਜੋ ਪਲਟਣ ਵਾਲਾ ਸੀ ਸਿੱਧਾ ਹੋ ਜਾਂਦਾ ਹੈ ਤਨ ਗੁਰੂ ਨਾਨਕ ਤਨ ਗੁਰੂ ਨਾਨਕ ਤਨ ਗੁਰੂ ਨਾਨਕ 3 ਮਹੀਨੇ ਬਾਅਦ ਦਿੱਲੀ ਸੀ ਸਿੱਧਾ ਗੁਰੂ ਸਾਹਿਬ ਦੇ ਸਥਾਨ ਤੇ ਜਾਵਾਂਗੇ ਮੇਰੇ ਸਿਰ ਕਰਜ਼ਾ ਹੈ ਉਹ ਉਸ ਸਥਾਨ ਤੇ ਪਹੁੰਚਦੇ ਹਨ ਜਿੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਠਹਿਰੇ ਸਨ ਵਾਹਿਗੁਰੂ ਜੀ ਮੈਂ ਅਠਵੇਂ ਪਾਤਸ਼ਾਹ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ ਅਖਮੇ ਪਾਤਸ਼ਾਹ ਤਾਂ ਜੋਤੀ ਜੋਤ ਸਮਾ ਗਏ ਨੇ ਪਾਈ ਜੀ ਉਹ ਕੁਝ ਹਫ਼ਤੇ ਪਹਿਲਾਂ ਸਰੀਰ त्याग ਗਏ ਨੇ ਸਰੀਰ त्याग ਗਏ ਫਿਰ ਹੁਣ ਗੁਰੂ ਦੀ ਜੋਤ ਕਿਸ ਵਿੱਚ ਹੈ ਨੌਵੇਂ ਪਾਤਸ਼ਾਹ ਕੌਣ ਹਨ ਮੈਂ ਆਪਣੀ ਸੁਖਨਾ ਕਿੱਥੇ ਪੂਰੀ ਕਰਾਂ ਸਰੀਰ त्याਗਣ ਤੋਂ ਪਹਿਲਾਂ ਗੁਰੂ ਸਾਹਿਬ ਨੇ ਸਿਰਫ ਦੋ ਸ਼ਬਦ ਕਹੇ ਸਨ ਬਾਬਾ ਬਕਾਲੇ ਬਾਬਾ ਬਕਾਲੇ ਗੁਰੂ ਬਕਾਲਾ ਪਿੰਡ ਵਿੱਚ ਹਨ ਫਿਰ ਅਸੀਂ ਬਕਾਲੇ ਜਾਵਾਂਗੇ ਬਕਾਲਾ ਪਿੰਡ ਕਾਫਲਾ ਪੰਜਾਬ ਦੇ ਪਿੰਡ ਬਕਾਲਾ ਪਹੁੰਚਦਾ ਹੈ ਇਹ ਕੋਈ ਸ਼ਾਂਤ ਧਾਰਮਿਕ ਸਥਾਨ ਨਹੀਂ ਸੀ ਲੱਗ ਰਿਹਾ ਇਹ ਇੱਕ ਮੇਲੇ ਵਰਗਾ ਲੱਗ ਰਿਹਾ ਸੀ ਝੰਡੇ ਲਹਿਰਾ ਰਹੇ ਸਨ ਢੋਲ ਵੱਜ ਰਹੇ ਸਨ ਉੱਥੇ 22 ਵੱਖ-ਵੱਖ ਕੈਂਪ ਲੱਗੇ ਹੋਏ ਸਨ ਹਰ ਕੈਂਪ ਵਿੱਚ ਇੱਕ ਗੁਰੂ ਮੰਜੀ ਤੇ ਬੈਠਾ ਹੈ ਤੇ ਉਸ ਦੇ ਮਸੰਦ ਲੋਕਾਂ ਨੂੰ ਯਕੀਨ ਦਿਵਾਉਣ ਦੀ ਕੋਸ਼ਿਸ਼ ਕਰ ਰਹੇ ਹਨ ਕਿ ਇਹ ਹੀ ਨਵੇਂ ਗੁਰੂ ਹਨ ਇੱਕ ਹੀ ਹੈ ਇਹ ਕੁਲ ਪਵਿੱਤਰ ਸਥਾਨ ਹੈ ਜਾਂ ਬਾਜ਼ਾਰ ਆਪਣੀ ਮਰਜ਼ੀ ਦਾ ਗੁਰੂ ਚਨ ਲਵੋ ਸੇਠ ਜੀ ਇੱਥੇ 22 ਗੁਰੂ ਬੈਠੇ ਹਨ ਧੀਰਮਲ ਉਧਰ ਹੈ ਬਾਕੀ ਉਹਦੇ ਰਿਸ਼ਤੇਦਾਰ ਹੈ ਹਰ ਕੋਈ ਦਾਅਵਾ ਕਰਦਾ ਹੈ ਕਿ ਗੁਰਗੱਦੀ ਉਸ ਦੀ ਹੈ ਸੱਚਾ ਗੁਰੂ ਦਿਲਾਂ ਨੂੰ ਜਾਣਨ ਵਾਲਾ ਉਸ ਨੂੰ ਰੋਲਾ ਪਾਉਣ ਲਈ ਮਸੰਦਾਂ ਦੀ ਲੋੜ ਨਹੀਂ ਹੁੰਦੀ ਮੈਂ 500 ਮੋਹਰਾਂ ਦਾ ਵਚਨ ਦਿੱਤਾ ਸੀ ਜੇ ਮੈਂ ਇਹ ਕਿਸੇ ਪਖੰਡੀ ਨੂੰ ਦੇ ਦਿੱਤੀਆਂ ਤਾਂ ਮੈਂ ਗੁਨਾਹਗਾਰ ਹੋਵਾਂਗਾ ਸੱਚਾ ਗੁਰੂ ਜਾਣਦਾ ਹੈ ਕਿ ਮੇਰੇ ਦਿਲ ਵਿੱਚ ਕੀ ਹੈ ਉਹ ਜਾਣਦਾ ਹੈ ਕਿ ਮੈਂ ਤੂਫਾਨ ਵਿੱਚ ਕੀ ਵਚਨ ਦਿੱਤਾ ਸੀ ਮੈਂ ਹਰ ਇੱਕ ਨੂੰ ਦੋ ਮੋਹਰਾਂ ਭੇਟ ਕਰਾਂਗਾ ਪਖੰਡੀ ਦੋ ਲੈ ਕੇ ਖੁਸ਼ ਹੋ ਜਾਣਗੇ ਪਰ ਸੱਚਾ ਗੁਰੂ ਉਹ ਆਪਣੀ ਅਮਾਨਤ ਜਰੂਰ ਮੰਗੇਗਾ ਉੱਧਰ ਸਭ ਤੋਂ ਵੱਡਾ ਕੈਂਪ ਧੀਰਮਲ ਦਾ ਹੈ ਮੱਖਣਚਾ ਇੱਕ ਸਧਾਰਨ ਸ਼ਰਧਾਲੂ ਬਾਂਗ ਜਾਂਦੇ ਹਨ ਉਹ ਧੀਰਮਲ ਦੇ ਅੱਗੇ ਦੋ ਮੋਹਰਾਂ ਰੱਖਦੇ ਹਨ ਧੀਰਮਲ ਦੀਆਂ ਅੱਖਾਂ ਸੋਨਾ ਦੇਖ ਕੇ ਚਮਕ ਉੱਠਦੀਆਂ ਹਨ ਖੁਸ਼ ਰਹੋ ਤੁਹਾਡੀ ਬੇਟਾ ਪਰਵਾਨ ਹੈ ਨਾਨਕ ਦਾ ਘਰ ਖੁਸ਼ ਹੈ ਮੱਖਣ ਸ਼ਾਹ ਇੰਤਜ਼ਾਰ ਕਰਦੇ ਹਨ ਕਿ ਇਹ ਮੇਰੇ 500 ਮੋਰਾਵਾਂ ਬਾਰੇ ਕੀਤੇ ਵਚਨ ਬਾਰੇ ਪੁੱਛਣਗੇ ਪਰ ਧੀਰਮਲ ਹੋਰ ਕੁਝ ਨਹੀਂ ਕਹਿੰਦਾ ਤੇ ਅਗਲੇ ਸ਼ਰਧਾਲੂ ਨੂੰ ਬੁਲਾਉਂਦਾ ਝੂਠਾ ਮੱਖਣ ਸ਼ਾਹ ਬਾਕੀ ਸਾਰੀਆਂ ਬਾਈ ਮੰਝੀਆਂ ਤੇ ਜਾਂਦੇ ਹਨ ਹਰ ਜਗ੍ਹਾ ਉਹ 2 ਮੋਰਾ ਰੱਖਦੇ ਹਨ ਹਰ ਗੁਰੂ ਪੈਸੇ ਲੈ ਕੇ ਖੁਸ਼ ਹੋ ਜਾਂਦਾ ਪਰ ਕੋਈ ਵੀ ਅਸਲੀਅਤ ਨਹੀਂ ਜਾਣਦਾ ਸਾਰੇ ਗੁਰੂ ਦੇਖ ਲੇ ਕੀ ਅਸਲ ਗੁਰੂ ਇੱਥੇ ਨਹੀਂ ਹੈ ਮੈਂ ਤੁਹਾਡੀ ਪਰੇਸ਼ਾਨੀ ਦੇਖ ਰਹੀ ਹਾਂ ਕੀ ਤੁਸੀਂ ਸਾਰੇ ਗੁਰੂਆਂ ਨੂੰ ਮਿਲਾਏ ਹਾਂ ਮਾਤਾ ਤੇ ਮੈਨੂੰ ਰਾਜਿਆਂ ਦੇ ਕੱਪੜਿਆਂ ਵਿੱਚ 22 ਮੰਗਤੇ ਮਿਲੇ ਹਨ ਪਰ ਇੱਕ ਹੋਰ ਵੀ ਹੈ ਉਹ ਮੰਜੀ ਤੇ ਨਹੀਂ ਬੈਠਦਾ ਉਸ ਦਾ ਕੋਈ ਮਸੰਦ ਨਹੀਂ ਹੈ ਉਹ ਪਾਈ ਮਹਿਰਾ ਦੇ ਘਰ ਇੱਕ ਪੋਰੇ ਵਿੱਚ ਰਹਿੰਦਾ ਹੈ ਤੇ ਹਰ ਵੇਲੇ ਭਗਤੀ ਕਰਦਾ ਰਹਿੰਦਾ ਹੈ ਉਹਦਾ ਨਾਮ ਤੇਗ ਬਹਾਦਰ ਹੈ ਉਹ ਛੇਵੇਂ ਪਾਤਸ਼ਾਹ ਦੇ ਸਾਹਿਬ ਜਦੇ ਹਨ ਕਿੱਥੇ ਨੇ ਉਹ ਮੈਂ ਹੁਣੇ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ ਤੇ ਫਿਰ ਭਾਈ ਮੱਖਣ ਸ਼ਾਹ ਜੀ ਉਸ ਔਰਤ ਦੇ ਦੱਸੇ ਘਰ ਵੱਲ ਤੁਰ ਗਏ ਹਨ ਮੱਖਣ ਸ਼ਾਹ ਹਨੇਰੇ ਭੋਰੇ ਵਿੱਚ ਉਤਰਦੇ ਹਨ ਸਾਹਮਣੇ ਗੁਰੂ ਤੇਗ ਬਹਾਦਰ ਜੀ ਸਮਾਧੀ ਵਿੱਚ ਲੀਨ ਹਨ ਇੱਕ ਅਲੌਕਿਕ ਸ਼ਾਂਤੀ ਹੈ ਮੱਖਣਸ਼ਾ ਅੱਗੇ ਵਧਦੇ ਹਨ ਤੇ ਗੁਰੂ ਜੀ ਦੇ ਅੱਗੇ ਦੋ ਮੋਹਰਾਂ ਰੱਖ ਕੇ ਮੱਥਾ ਟੇਕਦੇ ਹਨ ਗੁਰੂ ਸਾਹਿਬ ਅੱਖਾਂ ਖੋਲਦੇ ਹਨ ਤੇ ਕਹਿੰਦੇ ਹਨ ਕਿ ਜਦੋਂ ਜਹਾਜ਼ ਡੋਬ ਰਿਹਾ ਸੀ ਤਾਂ 500 ਮੋਹਰਾਂ ਦੀ ਸੁਖਣਾ ਸੁਖੀ ਸੀ ਤੇ ਹੁਣ ਗੁਰੂ ਨੂੰ ਸਿਰਫ ਦੋ ਮੋਹਰਾਂ ਨਾਲ ਟਾਲ ਰਿਹਾ ਹੈ ਗੁਰੂ ਤੇਗ ਬਹਾਦਰ ਜੀ ਨੇ ਉਸ ਨੂੰ ਆਪਣਾ ਛਿੱਲਿਆ ਹੋਇਆ ਮੋਢਾ ਦਿਖਾਇਆ ਮੱਖਣਸ਼ਾ ਹੈਰਾਨ ਰਹਿ ਜਾਂਦੇ ਹਨ ਤੇ ਕੰਬਣ ਲੱਗਦੇ ਹਨ ਗੁਰੂ ਜੀ ਅੱਗੇ ਕਹਿੰਦੇ ਹਨ ਕਿ ਗੁਰੂ ਨੂੰ ਤੇਰੇ ਸੋਨੇ ਦੀ ਲੋੜ ਨਹੀਂ ਮੱਖਣਸ਼ਾ ਪਰ ਸਿੱਖ ਦਾ ਵਚਨ ਪੂਰਾ ਹੋਣਾ ਚਾਹੀਦਾ ਹੈ ਗੁਰੂ ਨਾਨਕ ਦਾ ਸਿੱਖ ਹਮੇਸ਼ਾ ਆਪਣਾ ਵਚਨ ਪੂਰਾ ਕਰਦਾ ਹੈ ਮੱਖਣਸ਼ਾਹ ਦੇ ਅੱਖਾਂ ਚੋਂ ਹੰਝੂ ਵਹਿ ਤੁਰਦੇ ਹਨ ਉਹ ਗੁਰੂ ਜੀ ਦੇ ਚਰਨਾਂ ਤੇ ਡਿਗ ਪੈਂਦਾ ਮੈਨੂੰ ਮਾਫ ਕਰ ਦਿਓ ਮੈਨੂੰ ਮਾਫ ਕਰ ਦਿਓ ਸੱਚੇ ਪਾਤਸ਼ਾਹ ਮੈਂ ਪਟਕ ਗਿਆ ਸੀ ਮੈਂ ਤੁਹਾਨੂੰ ਪਰਖਣ ਦੀ ਪੁੱਲ ਕੀਤੀ ਹੈ ਤੁਸੀਂ ਹੀ ਸੱਚੇ ਗੁਰੂ ਹੋ ਉਹ 500 ਮੋਹਰਾਂ ਦੀ ਥੈਲੀ ਗੁਰੂ ਜੀ ਨੂੰ ਭੇਟ ਕਰ ਦਿੰਦਾ ਇਸ ਸਭ ਤੁਹਾਡਾ ਹੈ ਮੇਰਾ ਜਹਾਜ਼ ਮੇਰੀ ਜਾਨ ਸਭ ਤੁਹਾਡਾ ਹੈ ਗੁਰੂ ਜੀ ਗੁਰੂ ਲਾਦੋ ਰੇ ਗੁਰੂ ਲਾਦੋ ਰੇ ਗੁਰੂ ਲਾਦੋ ਰੇ ਗੁਰੂ ਲਾਦੋ ਰੇ ਸੱਚਾ ਗੁਰੂ ਲਾਦੋ ਰੇ ਗੁਰੂ ਲਾਦੋ ਰੇ